ਸਾਰੇ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਜਿਹੜਾ ਪਿੰਡ ਹੈ ਇਹ maiser khana ਬਾਈ ਜੀ, ਮੌੜ ਮੰਡੀ ਦੇ ਕੋਲੇ ਰਹਿ ਜਾਂਦਾ ਜੀ maiser khana ਪਿੰਡ, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਆ ਬਾਈ ਜੀ ਕੱਪੜੇ ਦਾ। ਤੇ ਜਿਹਦੇ ਵਿੱਚ ਸੋਨੂੰ ਮੋਟਾ ਕੱਪੜਾ ਬਾਈ ਜੀ, ਲੋਈਆਂ, ਸ਼ਾਲ, ਗਲਾਫ। ਇੱਕ ਆਪਾਂ ਬਾਈ ਜੀ ਇੱਕ ਦੋ ਵੈਰਾਈਟੀਆਂ ਤੁਹਾਡੇ ਵਾਸਤੇ ਅੱਜ ਨਵੀਆਂ ਲੈ ਕੇ ਆਏ ਆ, ਪੂਰੀ ਵਧੀਆ ਗੌਰ ਨਾਲ ਸੁਣਿਓ। ਇੱਕ ਤਾਂ ਆਪਾਂ ਤੁਹਾਨੂੰ ਜਿਹੜੇ ਰਜਾਈਆਂ ਦੇ ਗਲਾਫ ਹੈ, ਇਹ ਸਲੀਨ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਦੇ ਨਵੇਂ ਲੈ ਕੇ ਆਏ ਆ, ਤੁਸੀਂ ਗੌਰ ਨਾਲ ਸੁਣਿਓ, ਤੁਹਾਨੂੰ ਦੋਨੇ ਤਰ੍ਹਾਂ ਹੀ ਦਿਖਾ ਦਾਂਗੇ। ਇੱਕ ਤਾਂ ਵੂਲਨ ਦੇ ਲੈ ਕੇ ਆਏ ਆ ਬਾਈ ਜੀ, ਇੱਕ ਆਪਣੇ ਕੋਲ ਗਲਾਫ ਹੈ, ਦੋਨੇ ਸਾਈਡਾਂ, ਕੋਈ ਮਰਜ਼ੀ ਸਾਈਡ ਲੈ ਲਓ ਬਾਈ ਜੀ, ਦੋਨੇ ਸਾਈਡਾਂ ਹੀ ਲੈਤੀਆਂ ਜਾਂਦੀਆਂ। ਬਹੁਤ ਸੋਹਣੇ ਕੁਆਲਿਟੀ ਦਾ ਕੱਪੜਾ ਹੈ ਉਹ। ਇੱਕ ਆਪਾਂ ਤੁਹਾਡੇ ਵਾਸਤੇ ਅੱਜ ਰਜਾਈਆਂ ਲੈ ਕੇ ਆਏ ਆ, ਜਿਹੜੀਆਂ ਕਿ ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਮਹਿੰਗੀਆਂ, ਤੇ ਆਪਾਂ ਬਾਈ ਜੀ ਤੁਹਾਨੂੰ ਪੂਰੇ ਵਧੀਆ ਵਾਜਬ ਰੇਟ ਨਾਲ ਦੇਵਾਂਗੇ। ਪੂਰੀ ਵਧੀਆ ਕੁਆਲਿਟੀ ਹੈ, ਫਾਈਬਰ ਦੀਆਂ ਭਰੀਆਂ ਹੋਈਆਂ ਨਿੱਘੀਆਂ ਰਜਾਈਆਂ। ਬਾਈ ਜੀ, ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ। ਆਏ ਵਾਰੀ ਆਪਾਂ ਤੁਹਾਨੂੰ ਬੇਨਤੀ ਕਰਦੇ ਹੁੰਦੇ ਆ ਵੀ ਭਾਈ ਜ਼ਰੂਰ ਕਰਿਆ ਕਰੋ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗ ਜਾਂਦਾ ਬਾਈ ਜੀ। ਆਪਣੇ ਕੋਲੇ ਵੈਰਾਈਟੀ ਬਹੁਤ ਵਧੀਆ ਬਾਈ ਜੀ, ਅੱਜ ਜਿਵੇਂ ਇਟਾਲੀਅਨ ਹੈ, ਸਟਾਲ ਸੂਟ ਹੈ ਤੇ ਸਸਤੇ ਸੂਟ ਬਾਈ ਜੀ, ਬਹੁਤ ਜ਼ਿਆਦਾ ਵੈਰਾਈਟੀ ਆਪਣੇ ਕੋਲੇ, ਜਿੰਨੀ ਮਰਜ਼ੀ ਵੈਰਾਈਟੀ ਲੈ ਲਓ। ਪਰ ਅੱਜ ਤੁਹਾਨੂੰ ਵੈਰਾਈਟੀਆਂ ਅਸੀਂ ਦੋ ਦਿਖਾਵਾਂਗੇ, ਗਲਾਫ ਤੇ ਰਜਾਈਆਂ। ਪੂਰੀ ਗੌਰ ਨਾਲ ਸੁਣਿਓ ਬਾਈ, ਰੇਟ, ਕੁਆਲਿਟੀ। ਤੇ ਇਹ ਊਂ ਵੀ ਯਾਦ ਰੱਖਿਓ, ਪਿੰਡ maiser khana, ਜ਼ਿਲ੍ਹਾ ਬਠਿੰਡਾ ਬਾਈ ਜੀ, Manjinder cloth house ਦਾ ਆਪਣਾ ਸ਼ੋਰੂਮ ਹੈ ਤੇ ਇਹ ਆਪਣਾ ਬੋਰਡ ਪੱਕਾ ਫੇਮਸ ਆ। ਆਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਣੇ ਆ, ਵੀਡੀਓ ਕਰੀਏ ਸਟਾਰਟ। ਪੂਰੀ ਗੌਰ ਨਾਲ ਦੇਖਿਆ ਕਰੋ, ਸਾਰੀ ਚੀਜ਼ ਦੇਖਿਆ ਕਰੋ ਬਾਈ ਜੀ। ਆਹ ਦੇਖੋ, ਆਹ ਗਲਾਫ ਆ ਬਾਈ ਜੀ, ਉਹ ਜਿਹੜੇ ਤੁਹਾਨੂੰ ਆਪਾਂ ਦਿਖਾਇਆ, ਇਹ ਭਾਵੇਂ ਕਹਿਰੇ ਕੰਬਲ ਤੇ ਲੈ ਲਓ, ਚਾਹੇ ਇਹਨੂੰ ਬਾਈ ਰਜਾਈ ਤੇ ਲੈ ਲਓ। ਜਿਹੜੀਆਂ ਰਜਾਈਆਂ ਤੇ ਬਾਈ ਉਹ ਆਉਂਦਾ, ਜਿਹੜੀਆਂ ਪੁਰਾਣੀਆਂ ਰਜਾਈਆਂ ਬਾਈ ਜੀ, ਆਪਣੇ ਘਰਾਂ ਦੇ ਵਿੱਚ ਖੱਦਰ ਦੀਆਂ ਰਜਾਈਆਂ ਬਾਈ ਦੀਆਂ ਜਿਹੜੀਆਂ ਉਹ ਹੈ। ਇੱਕ ਤਾਂ ਬਾਈ ਜੀ ਦੇਖੋ, ਇਹਦੀ ਆਹ ਵੂਲਨ ਹੁੰਦੀ ਹੈ ਇੱਕ ਤਾਂ ਥੱਲੇ ਤਾਂ ਬਾਈ ਦੇਖੋ, ਇੱਕ ਪਾਸੇ ਤਾਂ ਦੇਖੋ ਸੋਹਣਾ ਲੱਗਦਾ ਬਾਈ ਜੀ, ਪ੍ਰਿੰਟ ਹੈ ਦੇਖੋ ਇੱਕ ਸਾਈਡ ਤਾਂ, ਇੱਕ ਸਾਈਡ ਵੂਲਨ ਆ। ਇੱਕ ਕੁਆਲਿਟੀ ਤਾਂ ਆਪਣੇ ਕੋਲੇ ਇਹ ਹੈ ਬਾਈ ਜੀ, ਇਹ ਡਬਲ ਵੀ ਹੈ, ਸਿੰਗਲ ਵੀ ਹੈ। ਇੱਕ ਪਾਸੇ ਇੱਕ ਕੁਆਲਿਟੀ ਆਪਣੇ ਕੋਲੇ ਬਾਈ ਜੀ, ਤੁਹਾਨੂੰ ਹੋਰ ਦਿਖਾਵਾਂਗੇ, ਪਹਿਲਾਂ ਇਹ ਦੇਖ ਲਓ, ਚੈੱਕ ਕਰ ਲਓ। ਆਹ ਦੇਖੋ, ਥੱਲੇ ਵੂਲਨ ਹੈ ਬਾਈ ਜੀ, ਤਾਹਾਂ ਪ੍ਰਿੰਟ ਹੈ। ਤੇ ਜਿਹੜਾ ਇਹਦਾ ਸਾਈਜ਼ ਹੈ ਬਾਈ ਜੀ, ਫੁੱਲ ਸਾਈਜ਼ ਹੈ, ਪੂਰਾ ਵਧੀਆ ਕੁਆਲਿਟੀ ਦਾ ਸਾਈਜ਼ ਹੈ। ਕੁਆਲਿਟੀ ਦਾ ਕੱਪੜਾ ਬਾਈ ਜੀ, ਖਰਾਬ ਹੋ ਜੇ ਆਪਣੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਇਹ, ਇਹਨੂੰ ਆਪਾਂ ਸਲੀਨ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਦੇਖੋ, ਕੁਆਲਿਟੀ ਚੈੱਕ ਕਰੋ। ਆਹ ਤੁਹਾਨੂੰ ਦਿਖਾਇਆ ਬਾਈ ਜੀ ਡਬਲ ਬੈੱਡ ਦਾ, ਇਹ ਡਬਲ ਕੰਬਲ ਦਾ ਬਾਈ ਜੀ ਛਾੜ ਹੈ, ਪੂਰਾ ਫੁੱਲ ਸਾਈਜ਼ ਹੈ। ਕੁਆਲਿਟੀ ਦਾ ਬਾਈ ਜੀ ਤੁਹਾਨੂੰ ਕੀ ਵਾਰ-ਵਾਰ ਕਹੀਏ, ਬਹੁਤ ਹੀ ਵਧੀਆ ਕੁਆਲਿਟੀ ਲੈ ਕੇ ਆਏ ਆ ਬਾਈ ਜੀ। ਇਹ ਕੁਆਲਿਟੀ ਤੁਹਾਨੂੰ ਬਾਈ ਜੀ ਬਾਜ਼ਾਰ ਦੇ ਵਿੱਚੋਂ ਬਹੁਤ ਹੀ ਘੱਟ ਮਿਲੂ। ਆਪਾਂ ਇਸ ਗੱਲ ਦੀ ਵਾਅਦਾ ਕਰਦੇ ਹਾਂ, ਆਪਣੇ ਕੋਲੇ ਕੁਆਲਿਟੀ ਬਹੁਤ ਜਲਦੀ ਮੰਗਾਈ ਹੈ, ਫਰਮਾਇਸ਼ ਤੇ ਮੰਗਾਈ ਹੈ। ਇਹ ਕੁਆਲਿਟੀ ਬਹੁਤ ਘੱਟ ਆ। ਆਹ ਦੇਖੋ ਬਾਈ ਜੀ, ਥੱਲੇ ਵੂਲਨ ਹੈ, ਤਾਹਾਂ ਪ੍ਰਿੰਟ ਹੈ। ਬਹੁਤ ਹੀ ਕੁਆਲਿਟੀ ਸੋਹਣੀ ਤੇ ਇੱਕ ਨੰਬਰ ਕੁਆਲਿਟੀ ਹੈ ਬਾਈ ਜੀ ਇਹ।
ਇਹਦਾ ਰੇਟ ਤਾਂ ਬਾਈ ਜੀ 800 ਰੁਪਿਆ ਪੈ ਜਾਂਦਾ, ਕੋਈ ਗੱਲ ਨਹੀਂ ਬਾਈ ਜੀ, ਰਿਆਇਤ ਹੋ ਜਾਂਦੀ ਹੈ। ਇਹਦਾ ਰੇਟ 450, 500 ਰੁਪਿਆ ਰੇਟ ਹੈ ਬਾਈ ਜੀ। ਇਹ ਤਾਂ ਸੀ ਵੂਲਨ ਵਾਲੇ। ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਬਾਈ ਜੀ ਬਗੈਰ ਵੂਲਨ ਤੋਂ। ਇਹਦੇ ਬਾਈ ਜੀ ਦੋਨੇ ਪਾਸੇ ਪ੍ਰਿੰਟ ਆ। ਕੁਆਲਿਟੀ ਚੈੱਕ ਕਰੋ ਪਹਿਲਾਂ, ਦੇਖੋ ਬਾਈ ਜੀ, ਭੁੱਖ ਲਹਿੰਦੀ ਐ ਇਹੋ ਜਿਹੇ ਡਿਜ਼ਾਈਨ ਤੇ ਇਹੋ ਜਿਹੀ ਕੱਪੜਾ ਤੇ ਐਡਾ ਸੋਹਣਾ। ਦੇਖੋ ਬਾਈ ਜੀ, ਚੈੱਕ ਕਰੋ। ਇਹ ਬਾਈ ਜੀ ਸਿੰਗਲ ਰਜਾਈ ਤੇ ਸਿੰਗਲ ਕੰਬਲ ਦਾ ਗਲਾਫ ਆ ਬਾਈ ਜੀ। ਇਹ ਕੋਈ ਬਾਈ ਜੀ ਥੋੜਾ ਨਹੀਂ ਰਹਿੰਦਾ, ਕੋਈ ਇਹ ਛੋਟਾ ਨਹੀਂ ਰਹਿੰਦਾ, ਇੱਕ ਨੰਬਰ ਫੁੱਲ ਸਾਈਜ਼ ਹੈ। ਜਿਹੜੀ ਕੱਪੜੇ ਦੀ ਕੁਆਲਿਟੀ ਹੈ ਬਾਈ ਜੀ, ਘਿਓ ਵਰਗਾ ਮਾਲ ਹੈ, ਇੱਕ ਨੰਬਰ ਨਿੱਘਾ। ਆਹ ਦੇਖੋ ਬਾਈ ਜੀ, ਦੋਨੇ ਪਾਸੇ ਪ੍ਰਿੰਟ ਆ ਬਾਈ ਜੀ ਇਹਦੇ। ਪੂਰੀ ਗੌਰ ਨਾਲ ਚੈੱਕ ਕਰਕੇ ਦੇਖਿਆ ਕਰੋ ਬਾਈ ਜੀ। ਆਹ ਦੇਖੋ, ਇਹਦੇ ਦੋਨੇ ਪਾਸੇ ਚੈੱਕ ਹੈ, ਪ੍ਰਿੰਟ ਹੈ ਬਾਈ ਜੀ। ਦੇਖੋ, ਚਾਹੇ ਤਾਂ ਆਹ ਪਾਸਾ ਲੈ ਲਓ, ਚਾਹੇ ਆਹ ਪਾਸਾ ਲੈ ਲਓ, ਦੋਨੇ ਪਾਸੇ ਆਉਂਦੇ ਆ ਬਾਈ ਜੀ। ਚੈੱਕ ਦੇਖੋ ਕਰਕੇ, ਬਹੁਤ ਵਧੀਆ। ਦੇਖੋ, ਆਹ ਦੇਖੋ, ਡਿਜ਼ਾਈਨ ਦੇਖੋ ਬਾਈ ਜੀ, ਕਿੰਨਾ ਸੋਹਣਾ। ਦੇਖੋ, ਚੈੱਕ ਕਰੋ। ਚਾਹੇ ਤਾਂ ਇਹ ਪਾਸਾ ਲੈ ਲਓ ਤੇ ਚਾਹੇ ਬਾਈ ਜੀ ਲੈ ਲਓ ਆਹ ਪਾਸਾ, ਦੋਨੇ ਪਾਸੇ ਪ੍ਰਿੰਟ ਆ। ਤੇ ਕੁਆਲਿਟੀ ਬਾਈ ਜੀ ਜਮਾਂ ਦੇਸੀ ਘਿਓ ਆ। ਇਹ ਐ ਨਹੀਂ ਹੈਗਾ ਵੀ ਥੋੜਾ ਖਰਾਬ ਹੋ ਜੂ, ਪੈਸੇ ਲੱਗੇ ਖਰਾਬ ਹੋ ਜਾਣਗੇ ਬਾਈ ਜੀ। ਬਾਕੀ ਜੇ ਤੁਹਾਨੂੰ ਇੰਨਾ ਵੀ ਕਹਿੰਦੇ ਆ ਬਾਈ ਜੀ, ਇਹ ਉਹ ਚੀਜ਼ ਨਹੀਂ ਹੈਗੀ ਵੀ ਤੁਹਾਨੂੰ ਥਾਂ ਥਾਂ ਤੇ ਮਿਲੀ ਜੂ ਬਾਈ ਜੀ, ਬਹੁਤ ਘੱਟ ਮਿਲਦੀ ਹੈ, ਬਹੁਤ ਫਰਮਾਇਸ਼ ਤੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਲੈ ਕੇ ਆਏ ਬਾਈ ਜੀ। ਆਹ ਦੇਖੋ, ਚੈੱਕ ਕਰੋ। ਇਹ ਆਹ ਦੇਖੋ ਬਾਈ ਜੀ, ਤੁਹਾਨੂੰ ਡਿਜ਼ਾਈਨ ਹੋਰ ਦਿਖਾਵਾਂ। ਆਪਣੇ ਕੋਲੇ ਬਾਈ ਜੀ ਡਿਜ਼ਾਈਨ ਬਹੁਤ ਜ਼ਿਆਦਾ ਪਏ ਨੇਗੇ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਿਓ, ਰੰਗ ਲੈ ਲਿਓ, ਬਹੁਤ ਹੀ ਜ਼ਿਆਦਾ ਮਾਲ ਮੰਗਵਾਇਆ ਆਪਾਂ ਸਪੈਸ਼ਲ ਬਾਈ ਜੀ ਲੋਹੜੀ ਵਾਸਤੇ, ਲੋਹੜੀ ਖਾਤਰ ਲੈ ਕੇ ਆਏ, ਲੋਹੜੀ ਤੱਕ ਬਾਈ ਚੱਲੂ ਆਪਣੇ ਕੋਲੇ। ਤੇ ਆਹ ਦੇਖੋ, ਕਰੋ ਚੈੱਕ ਬਾਈ ਜੀ, ਆਹ ਦੇਖੋ, ਆਹ ਦੇਖੋ, ਇਧਰੋਂ ਵੀ ਬਾਈ ਜੀ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਦੇਖੋ। ਤੇ ਇਧਰੋਂ ਵੀ ਬਾਈ ਜੀ ਡਿਜ਼ਾਈਨ ਹੈ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ ਬਾਈ ਜੀ, ਉਹੀ ਆਊਗਾ। ਤੇ ਕੱਪੜਾ ਬਾਈ ਬਹੁਤ ਹੀ ਕੁਆਲਿਟੀ ਚੰਗੀ ਹੈ ਕੱਪੜੇ ਦੀ। ਆਹ ਦੇਖੋ, ਚੈੱਕ ਕਰੋ। ਇਹ ਆਹ ਦੇਖੋ, ਇੱਕ ਪਾਸੇ ਦਾ ਡਿਜ਼ਾਈਨ ਬਾਈ ਜੀ ਦੇਖੋ, ਆਹ ਆ ਗਿਆ, ਕਿੰਨਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ ਬਾਈ, ਗੌਰ ਨਾਲ ਦਿਖਾ। ਇਹ ਦੇਖੋ ਬਾਈ ਜੀ, ਜਿਹੜੀਆਂ ਬਾਈ ਜੀ ਪੁਰਾਣੀਆਂ ਰਜਾਈਆਂ ਆਪਣੇ ਕੋਲੇ ਹੁੰਦੀਆਂ ਖੱਦਰ ਦੀਆਂ, ਫੁੱਲ ਸਾਈਜ਼ ਦੀਆਂ ਬਾਈ, ਉਹਦੀ ਜ਼ਿੰਮੇਵਾਰੀ ਆਪਣੀ, ਵਧੀਆ ਸਾਈਜ਼ ਪਊਗਾ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਇਹ ਇਧਰੋਂ ਹੋ ਗਿਆ ਸੀ ਬਾਈ। ਹੁਣ ਆਹ ਦੇਖੋ ਡਿਜ਼ਾਈਨ, ਭਲੇ ਆਹ ਡਿਜ਼ਾਈਨ ਉੱਤੇ ਲੈ ਲਓ, ਕੋਈ ਗੱਲ ਨਹੀਂ, ਉਹ ਵੀ ਹੈਗਾ। ਬਹੁਤ ਹੀ ਜ਼ਿਆਦਾ ਮਿਹਨਤ ਨਾਲ ਮੰਗਵਾਇਆ ਬਾਈ ਮਾਲ। ਆਪਣੇ ਕੋਲੇ ਮਾਲ ਕੱਲਿਆਂ ਕੋਲ ਜਾਂ ਬਾਹਲਾ ਤੁਹਾਨੂੰ ਬਾਜ਼ਾਰ ਦੇ ਵਿੱਚ ਬਾਈ ਜੀ ਮਿਲਦਾ ਨਹੀਂ ਹੈਗਾ, ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਦੀ। ਤੇ ਆਹ ਦੇਖੋ, ਆਹ ਚੈੱਕ ਕਰੋ ਬਾਈ ਜੀ, ਆਹ ਸਾਈਡ ਵੀ ਪ੍ਰਿੰਟ ਆ, ਦੇਖੋ ਕਿੰਨਾ ਸੋਹਣਾ ਪ੍ਰਿੰਟ ਆ ਬਾਈ ਜੀ। ਜ਼ਿੰਮੇਵਾਰੀ ਹੈ ਇਸ ਗੱਲ ਦੀ, ਜੇ ਖਰਾਬ ਹੋ ਜੇ ਤਾਂ ਵੀ ਜ਼ਿੰਮੇਵਾਰੀ ਹੈ। ਤੇ ਆਹ ਦੇਖ ਲਓ ਬਾਈ ਜੀ, ਇੱਧਰ ਵੀ ਦੇਖ ਲਓ, ਆਹ ਪ੍ਰਿੰਟ ਹੈ ਕਿੰਨਾ ਸੋਹਣਾ ਬਾਈ ਜੀ। ਬਹੁਤ ਹੀ ਵਧੀਆ ਕੁਆਲਿਟੀ ਦਾ ਮਾਲ ਲੈ ਕੇ ਆਏ ਆ ਬਾਈ ਜੀ। ਗਲਾਫ ਤਾਂ ਆਪਣੇ ਕੋਲ 100 ਰੁਪਏ ਤੋਂ ਸਟਾਰਟ ਹੋ ਜਾਂਦਾ ਬਾਈ ਜੀ, ਪਰ ਉਹ ਆਪਾਂ ਪਹਿਲਾਂ ਵੀਡੀਓ 'ਚ, ਇੱਕ ਦੋ ਵੀਡੀਓ 'ਚ ਆਪਾਂ ਦਿਖਾ ਚੁੱਕੇ ਆਂ। ਹੁਣ ਮੈਂ ਕਿਹਾ ਵੀ ਵਧੀਆ ਕੁਆਲਿਟੀ ਲੈ ਕੇ ਆਏ ਸੀ, ਤਾਂ ਤੁਹਾਡੇ ਵਾਸਤੇ ਬਾਈ ਜੀ ਸਾਂਝੀ ਕੀਤੀ ਹੈ ਵੀਡੀਓ ਇਹ। ਪੂਰੀ ਗੌਰ ਨਾਲ ਜਾ ਕੇ ਇਹਨੂੰ ਸ਼ੇਅਰ ਬਾਈ ਬਣ ਕੇ ਜਰੂਰ ਕਰੋ, ਵੱਧ ਤੋਂ ਵੱਧ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ, ਤਾਂ ਕਿ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਪਤਾ ਲੱਗ ਜੇ। ਡਿਜ਼ਾਈਨ ਦੇਖੋ ਬਾਈ, ਕਿੱਡਾ ਸੋਹਣਾ ਡਿਜ਼ਾਈਨ ਹੈ, ਚੈੱਕ ਕਰੋ।
ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਤੇ ਕੁਆਲਿਟੀ ਦਾ ਡਿਜ਼ਾਈਨ ਹੈ ਬਾਈ ਜੀ ਇਹ। ਆਹ ਤੁਹਾਨੂੰ ਦਿਖਾਉਣੇ ਆ ਬਾਈ ਜੀ ਡਬਲ ਬੈੱਡ ਦਾ, ਡਬਲ ਕੰਬਲ ਦਾ। ਜਿਹੜਾ ਬਾਈ ਜੀ ਆਹ ਸਿੰਗਲ ਦਾ ਰੇਟ ਹੈ ਬਾਈ ਜੀ ਇਹਦਾ 600, 650 ਰੁਪਿਆ ਰੇਟ ਹੈ। ਬਾਕੀ ਜਿਹੜੇ ਬਾਈ ਜੀ ਜਦੋਂ ਕੋਈ ਬੰਦਾ ਆਉਂਦਾ ਹੈ ਬਾਈ ਜੀ, ਵਾਧਾ ਘਾਟਾ ਮਾੜਾ ਮੋਟਾ ਹੋ ਜਾਂਦਾ ਹੈ। ਇਹਦਾ ਰੇਟ ਨੂੰ 650 ਰੁਪਿਆ ਰੇਟ ਹੈ। ਇਹ ਡਬਲ ਹੈ ਬਾਈ ਜੀ, ਡਬਲ ਸਾਈਜ਼ ਦਾ, ਇਹ ਦੋਨੇ ਪਾਸੋਂ ਹੈ, ਇਧਰੋਂ ਵੀ ਹੈ ਤੇ ਇਧਰੋਂ ਵੀ ਹੈ। ਇਹਦਾ ਰੇਟ 650 ਰੁਪਿਆ ਰੇਟ ਹੈ ਬਾਈ ਜੀ। ਇੱਕ ਆਹ ਦੇਖੋ ਬਾਈ ਜੀ ਕੰਬਲ ਦਾ, ਇਹਦਾ ਸਾਈਜ਼ ਬਾਈ ਜੀ, ਕੰਬਲ ਜਿਵੇਂ ਆਪਣਾ ਹੁੰਦਾ ਜੀ, ਪੂਰਾ ਡਬਲ ਬੈੱਡ ਦਾ ਕੰਬਲ ਹੁੰਦਾ ਜੀ, ਉਹ ਸਾਈਜ਼ ਹੈ ਜੀ। ਦੋਨੇ ਪਾਸਿਓਂ ਦਾ ਪ੍ਰਿੰਟ ਹੈ, ਜਿਹੜਾ ਮਰਜ਼ੀ ਪਾਸਾ ਲੈ ਲਓ ਬਾਈ ਜੀ, ਉਹੀ ਪਾਸਾ ਹੋਊਗਾ। ਐ ਨਹੀਂ ਹੈ ਵੀ ਇੱਕ ਪਾਸੇ ਲੈਣਾ ਪਊ, ਇੱਕ ਪਾਸਾ ਮੈਲਾ ਹੋ ਗਿਆ, ਉਹ ਕੰਮ ਨਹੀਂ ਹੈਗਾ। ਇਹਦਾ ਦੋਨੇ ਪਾਸੇ ਬਾਈ ਜੀ ਪ੍ਰਿੰਟ ਹੈ, ਜਿਹੜਾ ਪਾਸਾ ਮਰਜ਼ੀ ਲੈ ਲਓ ਉਹੀ ਹੈਗਾ। ਪੂਰਾ ਫੁੱਲ ਵਧੀਆ ਕੁਆਲਿਟੀ, ਇੱਕ ਨੰਬਰ ਕੁਆਲਿਟੀ ਦਾ, ਨਿੱਘਾ ਬਾਈ ਜੀ ਜਮਾ ਐ, ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਇਹ ਆਹ ਦੇਖੋ, ਤੁਹਾਨੂੰ ਡਿਜ਼ਾਈਨ ਹੋਰ ਦਿਖਾਉਣੇ ਬਾਈ ਜੀ। ਆਹ ਦੇਖੋ, ਚੈੱਕ ਕਰੋ ਬਾਈ ਜੀ, ਡਿਜ਼ਾਈਨ ਜਮਾ ਇਹ ਚੁੱਕ ਚੁੱਕ ਕੇ ਲੈ ਕੇ ਆਉਣੇ ਆ, ਮੱਲੋ ਮੱਲੀ ਜੀ ਕਰਦਾ ਕੱਪੜਾ ਲੈਣ ਨੂੰ ਵੀ ਹਾਂ ਹੈਗਾ ਬਾਈ ਕੱਪੜਾ, ਗੱਲਬਾਤ ਕੋਈ। ਆਪਾਂ ਕੂੜਾ ਨਹੀਂ ਬਾਈ ਜੀ ਵੇਚਦੇ, ਵੇਚਦੇ ਆ ਮਾਲ ਸਟੈਂਡਰਡ ਦਾ ਜਮਾ ਇੱਕ ਨੰਬਰ। ਅਗਲੇ ਦੇ ਬਾਈ ਜੀ 4 ਰੁਪਏ ਲੱਗ ਤਾਂ ਜਾਂਦੇ ਆ, ਪਰ ਯਾਦ ਰੱਖਦਾ ਵੀ ਚੀਜ਼ ਮਿਲੀ ਸੀ। ਹਾਂ, ਇੱਕ ਨੰਬਰ ਕੁਆਲਿਟੀ ਦਾ ਕੱਪੜਾ। ਆਹ ਦੇਖ ਲਓ ਬਾਈ ਜੀ ਡਿਜ਼ਾਈਨ, ਇਹ ਚੈੱਕ ਕਰੋ ਬਾਈ ਜੀ, ਦੇਖੋ, ਇਹ ਦੇਖੋ ਬਾਈ ਜੀ। ਇਹ ਸਾਈਜ਼ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਆ ਆਪਣੀ। ਜੇ ਸਾਈਜ਼ ਘਟ ਜੇ ਫਿਰ ਵੀ ਜ਼ਿੰਮੇਵਾਰ ਆਪਾਂ, ਕਿੱਡਾ ਮਰਜ਼ੀ ਵੱਡਾ ਕੰਬਲ ਹੋਵੇ ਬਾਈ ਜੀ, ਫੁੱਲ ਸਾਈਜ਼ ਹੈ, ਕੋਈ ਇਹੋ ਜਿਹੀ ਗੱਲ ਨਹੀਂ ਵੀ ਸਾਈਜ਼ ਨਾ ਆਵੇ। ਆਹ ਦੇਖ, ਇੱਧਰ ਵੀ ਮਾਲ ਆਪਣੇ ਕੋਲੇ ਬਹੁਤ ਪਿਆ ਹੈ। ਮਾਲ ਆਪਣੇ ਕੋਲੇ ਬਾਈ ਜੀ ਹੋਲਸੇਲ ਦਾ ਕੰਮ ਹੁੰਦਾ ਆਪਣਾ, ਕੋਈ ਐ ਨਹੀਂ ਹੈਗਾ ਇੱਕ ਦੋ ਪੀਸ ਨਹੀਂ ਆਪਾਂ ਲੈ ਕੇ ਆਉਂਦੇ ਬਾਈ ਜੀ। ਵਧੀਆ ਹੋਲਸੇਲ ਦਾ ਕੰਮ ਹੈ, ਜਿੰਨੇ ਮਰਜ਼ੀ ਪੀਸ ਲਓ ਬਾਈ, ਜਿੰਨੀ ਵੱਧ ਕੁਆਂਟੀਟੀ ਚ ਲਈ ਜਾਓਗੇ ਬਾਈ ਜੀ, ਉਨਾ ਥੱਲੇ ਨੂੰ ਰੇਟ ਆਈ ਜਾਊਗਾ। ਜਿਹੜਾ ਇਹਦਾ ਰੇਟ ਹੈ ਬਾਈ ਜੀ, 1000 ਰੁਪਿਆ ਰੇਟ ਹੈ। ਵਾਧਾ ਵੱਟਾ ਬਾਈ ਜੀ ਕੋਈ ਨਹੀਂ, ਮੌਕੇ ਤੇ ਹੋ ਜਾਂਦਾ ਮਾੜਾ ਮੋਟਾ, ਪਰ ਕੁਆਲਿਟੀ ਬੰਨਿਓ ਬਾਈ ਜੀ ਤੁਸੀਂ ਜਮਾਂ ਬੇਫਿਕਰ ਰਹੋ, ਇੱਕ ਨੰਬਰ ਕੁਆਲਿਟੀ ਹੈ, ਜਿੱਥੋਂ ਮਰਜ਼ੀ ਟਰਾਈ ਮਾਰ ਲਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ ਰੇਟ ਦੀ। ਪਹਿਲੀ ਗੱਲ ਤਾਂ ਇਹ ਹੈ ਵੀ ਆਮ ਖਾਸ ਦੁਕਾਨ ਤੋਂ ਤੁਹਾਨੂੰ ਇਹ ਜਿਹੜਾ ਸਲੀਨ ਦਾ ਤੁਹਾਨੂੰ ਜਿਹੜਾ ਮਾਲ ਦਿਖਾਇਆ, ਇਹ ਆਮ ਖਾਸ ਦੁਕਾਨ ਤੋਂ ਨਹੀਂ ਮਿਲਦਾ, ਜ਼ਿੰਮੇਵਾਰੀ ਹੈ। ਬਹੁਤ ਹੀ ਵਧੀਆ ਕੁਆਲਿਟੀ ਹੈ, ਵਧੀਆ ਕੋਈ ਤੁਹਾਨੂੰ ਰੇਟ ਵੀ ਵਧੀਆ ਰੇਟ ਲਾਇਆ ਹੋਇਆ, ਕੋਈ ਵੱਧ ਨਹੀਂ ਲਾਉਂਦੇ ਬਾਈ ਜੀ। ਕੋਈ ਗੱਲ ਨਹੀਂ, ਉੱਪਰ ਹੇਠਾਂ ਹੋ ਜਾਂਦਾ, ਕੋਈ ਗੱਲ ਨਹੀਂ, ਜਦੋਂ ਆਉਂਗੇ ਉਹ ਹੋ ਜਾਊਗਾ। ਇੱਕ ਬਾਈ ਜੀ ਆਪਾਂ ਤੁਹਾਡੇ ਵਾਸਤੇ ਅੱਜ ਸਪੈਸ਼ਲ ਧਮਾਕੇਦਾਰ ਸੇਲ ਵਾਲੀ ਗੱਲ ਹੀ ਹੈ ਬਾਈ ਜੀ, ਰਜਾਈਆਂ ਲੈ ਕੇ ਆਏ ਆ। ਆਹ ਚੈੱਕ ਕਰੋ, ਇਹ ਵੀ ਬਾਈ ਜੀ ਦੋ ਪ੍ਰਕਾਰ ਦੀਆਂ ਲੈ ਕੇ ਆਇਆ ਤੁਹਾਨੂੰ। ਇੱਕ ਇਹ ਗੱਲ ਸੁਣ ਲਓ, ਦੋ ਪ੍ਰਕਾਰ ਦੀਆਂ ਇਹ ਵੀ, ਇੱਕ ਪਾਸੇ ਥੱਲੇ ਬਾਈ ਜੀ ਵੂਲਨ ਹੈ ਇਹਦੇ, ਇੱਕ ਪਾਸੇ ਜਿਹੜਾ ਮਰਜ਼ੀ ਪਾਸਾ ਲੈ ਲਿਓ ਬਾਈ ਜੀ, ਜਿਵੇਂ ਆਪਾਂ ਤੁਹਾਨੂੰ ਗਲਾਫ ਦਿਖਾਇਆ ਹੈ, ਇਹੀ ਚੀਜ਼ ਹੈ, ਜਿਵੇਂ ਮਰਜ਼ੀ ਜਿਹੜਾ ਮਰਜ਼ੀ ਪਾਸਾ ਲੈ ਲਿਓ ਬਾਈ ਜੀ, ਪੂਰੀ ਵਧੀਆ ਟੌਪ ਦੀ ਹੈ ਭਾਈ। ਅਸੀਂ ਆਮ ਬਾਜ਼ਾਰ ਦੇ ਵਿੱਚ ਦੇਖਿਆ ਬਾਈ ਜੀ, 3-3 ਹਜ਼ਾਰ ਦੀ, 35-3500 ਦੀ ਰਜਾਈ ਵੇਚਦੇ ਆ ਬਾਈ ਜੀ। ਕੁਆਲਿਟੀ ਚੈੱਕ ਕਰੋ ਬਾਈ ਜੀ ਤੇ ਰੇਟ ਚੈੱਕ ਕਰੋ, ਇੱਕ ਨੰਬਰ ਰਜਾਈਆਂ ਬਾਈ ਜੀ ਲੈ ਕੇ ਆਏ ਸਪੈਸ਼ਲ। ਸਪੈਸ਼ਲ ਵੀਡੀਓ ਅੱਜ ਰਜਾਈਆਂ ਦੀ ਪਾਉਣੀ ਸੀ ਬਾਈ ਜੀ। ਚੈੱਕ ਕਰੋ, ਸਮਾਰ ਕੇ ਦੇਖੋ। ਆਹ ਰਜਾਈ ਆ ਬਾਈ ਜੀ, ਜਿਹੜੀ ਤੁਹਾਨੂੰ ਦਿਖਾਈ ਹੈ, ਫੁੱਲ ਸਾਈਜ਼ ਦੀ ਰਜਾਈ ਹੈ। ਦੇਖੋ ਸਾਈਜ਼ ਦੇਖੋ ਬਾਈ ਜੀ, ਡਬਲ ਬੈੱਡ ਦਾ ਫੁੱਲ ਸਾਈਜ਼ ਹੈ, ਫਾਈਬਰ ਭਰੀ ਹੋਈ ਹੈ ਬਾਈ ਜੀ, ਨਿੱਘੀ ਹੈ ਜਮਾਂ, ਹੀਟਰ ਵਾਂਗੂ ਆ ਬਾਈ ਜੀ, ਪਾਲਾ ਲੱਗ ਗਿਆ, ਫੁੱਲ ਜ਼ਿੰਮੇਵਾਰੀ ਹੈ। ਇਹਦਾ ਦੇਖੋ ਬਾਈ ਜੀ, ਦੇਖੋ, ਇਹ ਦੋਨੇ ਪਾਸੋਂ ਬਾਈ ਜੀ ਲੈਤੀ ਜਾਊ ਪ੍ਰਿੰਟ ਹੈ, ਜਿਹੜਾ ਮਰਜ਼ੀ ਪਾਸਾ ਲੈ ਲਓ ਬਾਈ ਜੀ, ਉਸੇ ਪਾਸੇ ਪ੍ਰਿੰਟ ਹੈ ਇਹਦੇ। ਇਹ ਨਹੀਂ ਹੈਗਾ ਵੀ ਜਾਂ ਇੱਕ ਪਾਸਾ ਲਓਗੇ ਦੂਜੇ ਪਾਸਾ ਮੈਲਾ ਹੋ ਜੂ। ਆਹ ਚੈੱਕ ਕਰੋ, ਜ਼ੂਮ ਕਰਕੇ ਦਿਖਾ ਦੇ। ਵੇਖੋ ਬਾਈ ਜੀ, ਡਿਜ਼ਾਈਨ ਦੇਖੋ, ਕਿੰਨਾ ਸੋਹਣਾ ਡਿਜ਼ਾਈਨ ਹੈ। ਇਹ ਫਾਈਬਰ ਦੀ ਰਜਾਈ ਹੈ ਬਾਈ ਜੀ, ਪੂਰਾ ਵਧੀਆ ਕੁਆਲਿਟੀ ਹੈ, ਚੈੱਕ ਕਰੋ। ਐ ਖੜ ਖੜ ਇੱਕ ਮਿੰਟ। ਇਹ ਲੈ, ਇਹ ਚੈੱਕ ਕਰੋ ਬਾਈ ਜੀ, ਦੇਖੋ ਸਾਈਜ਼ ਦੇਖੋ ਬਾਈ ਜੀ, ਫੁੱਲ ਸਾਈਜ਼ ਹੈ, ਪੂਰੀ ਵਧੀਆ ਨਿੱਘੀ ਰਜਾਈ, ਫਾਈਬਰ ਦੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਲੱਗਿਆ, ਪੂਰਾ ਵਧੀਆ ਗੱਲਬਾਤ ਹੈ। ਇਹ ਇੱਕ ਆਹ ਦੇਖੋ ਬਾਈ ਜੀ ਡਿਜ਼ਾਈਨ। ਡਿਜ਼ਾਈਨ ਆਪਣੇ ਕੋਲੇ ਹੈਗੇ ਬਾਈ 7 ਤੋਂ ਲੈ ਕੇ 8 ਤੱਕ, ਅੱਠ ਡਿਜ਼ਾਈਨ ਹੈਗੇ ਨੇ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ। ਬਾਹਲਾ ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਟਾਈਮ ਨਹੀਂ ਇੰਨਾ ਹੁੰਦਾ। ਆਹ ਦੇਖੋ, ਚੈੱਕ ਕਰੋ ਬਾਈ ਜੀ, ਡਿਜ਼ਾਈਨ ਚੈੱਕ ਕਰੋ, ਪੂਰੀ ਗੌਰ ਨਾਲ ਦੇਖੋ। ਪਹਿਲੀ ਗੱਲ ਤਾਂ ਇਹ ਹੈ ਬਾਈ ਜੀ, ਫੁੱਲ ਸਾਈਜ਼ ਫੁੱਲ ਆ। ਨੰਬਰ ਦੂਜਾ ਬਾਈ ਜੀ, ਐਂ ਚੈੱਕ ਕਰੋ, ਫੁੱਲ ਮੋਟੀ ਰਜਾਈ ਆ, ਦੇਖੋ ਮੋਟੀ ਹੈ ਰਜਾਈ, ਆਹ ਦੇਖੋ ਕਿੰਨੇ ਮੋਟੀ ਹੈ ਰਜਾਈ। ਪਾਲਾ ਪੂਲਾ ਤਾਂ ਬਾਈ ਨੇੜੇ ਵੀ ਨਹੀਂ ਖੜਨਾ, ਜ਼ਿੰਮੇਵਾਰੀ ਹੈ ਇਸ ਗੱਲ ਦੀ। ਫਾਈਬਰ ਹੈ, ਇੱਕ ਨੰਬਰ ਕੁਆਲਿਟੀ ਦਾ ਰਜਾਈ ਲੈ ਕੇ ਆਏ ਆਪਾਂ, ਉਹ ਨਹੀਂ ਹੈਗਾ ਬਾਈ ਜੀ, ਦੇਸੀ ਦਾ ਕੰਮ ਨਹੀਂ ਹੈਗਾ, ਇੱਕ ਨੰਬਰ ਕੁਆਲਿਟੀ ਹੈ। ਇਹਨੂੰ ਐਂ ਪਲਟ ਲਓ ਬਾਈ ਜੀ, ਦੇਖੋ ਇਹ ਆਹ ਸਾਈਜ਼ ਦੇਖੋ, ਜਿਹੜਾ ਮਰਜ਼ੀ ਪਾਸਾ ਲਓ ਬਾਈ ਜੀ, ਉਸੇ ਪਾਸੇ ਪ੍ਰਿੰਟ ਹੈ। ਕੁਆਲਿਟੀ ਪੱਖੋਂ ਬਾਈ ਜੀ ਇੱਕ ਨੰਬਰ ਕੁਆਲਿਟੀ ਹੈ ਇਹ, ਪੂਰੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹ ਆਹ ਦੇਖੋ ਬਾਈ ਜੀ, ਪੂਰੀ ਭਾਰੀ ਰਜਾਈ ਹੈ ਬਾਈ ਜੀ, ਐ ਨਹੀਂ ਹੈ ਵੀ ਹਲਦੀ ਕੀ ਹੈ ਇਹ। ਆਹ ਦੇਖੋ, ਡਿਜ਼ਾਈਨ ਬਹੁਤ ਆ ਬਾਈ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ। ਡਿਜ਼ਾਈਨ ਹੈਗੇ ਆਪਣੇ ਕੋਲ 7 ਤੋਂ ਲੈ ਕੇ 8 ਡਿਜ਼ਾਈਨ ਹੈਗੇ ਨੇ ਬਾਈ ਜੀ, ਬਹੁਤ ਹੀ ਵਧੀਆ ਕੁਆਲਿਟੀ ਹੈ। ਇਹ ਵੀ ਬਾਈ ਜੀ ਦੋ ਪ੍ਰਕਾਰ ਦੀਆਂ ਲੈ ਕੇ ਆਏ ਆ ਆਪਾਂ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਇਹ। ਆਹ ਪਾਸਾ ਦੇਖ ਲਓ ਹੁਣ, ਦੇਖੋ ਬਾਈ ਜੀ, ਪ੍ਰਿੰਟ ਜਿਹੜੇ ਪਾਸੇ ਮਰਜ਼ੀ ਲੈ ਲਓ ਬਾਈ ਜੀ, ਉਸੇ ਪਾਸੇ ਪ੍ਰਿੰਟ ਆ ਜਾਊਗਾ ਬਾਈ ਜੀ, ਪੂਰੀ ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹਦਾ ਰੇਟ ਬਾਜ਼ਾਰ ਦੇ ਵਿੱਚ ਬਾਈ ਜੀ 3500 ਤੋਂ ਲੈ ਕੇ 4000 ਤੱਕ ਜੋੜਾ ਬਾਈ ਜੀ, ਪਰ ਆਪਣਾ ਰੇਟ ਇਹਦਾ 3000 ਦਾ ਜੋੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਆ ਰੇਟ ਦੀ ਬਾਈ ਜੀ, ਭਾਵੇਂ ਪੁੱਛ ਕੇ ਪਤਾ ਕਰ ਲਿਓ। ਜਿਹੜੀ ਦੋਨੇ ਪਾਸੋਂ ਰਜਾਈ ਹੈ ਫਾਈਬਰ ਦੀ ਜੀ, ਪੂਰੀ ਫੁੱਲ, ਆਪਣੇ ਕੋਲੇ 3000 ਦਾ ਜੋੜਾ ਹੈ ਜੀ, ਆਮ 3500 4000 ਦਾ ਜੋੜਾ ਜੀ ਇਹ ਰਜਾਈ ਦਾ, ਪਰ Manjinder cloth house ਤੇ ਬਾਈ ਜੀ 3000 ਦਾ ਜੋੜਾ, ਜਿੰਨੀਆਂ ਮਰਜ਼ੀ ਲੈ ਜਾਓ ਬਾਈ, 1, 2, 5, 7, ਜਿੰਨੀਆਂ ਮਰਜ਼ੀ ਲੈ ਜਾਓ ਬਾਈ ਜੀ। ਬਾਈ ਜੀ, ਦੂਜੀ ਰਜਾਈ ਦਿਖਾਉਣੇ ਆਪਾਂ, ਬੂਲਣ ਆ ਬਾਈ ਜੀ ਇੱਕ ਪਾਸੇ ਇਹਦੇ। ਇਹ ਚੈੱਕ ਕਰੋ ਬਾਈ ਜੀ, ਲੈ ਆਹ ਦੇਖੋ ਰਜਾਈ ਬਾਈ ਜੀ, ਰਜਾਈ ਦਾ ਸਾਈਜ਼ ਬਾਈ ਜੀ ਉਹੀ ਹੈ, ਵਜਨ ਵੀ ਉਹੀ ਹੈ ਬਾਈ ਜੀ, ਰਜਾਈ ਵੀ ਉਹੀ ਹੈ, ਇੱਕੋ ਗੱਲਬਾਤ ਹੈ। ਇਹਦੇ ਬਾਈ ਜੀ ਥੱਲੇ ਬਸ ਬੂਲਣ ਹੈ ਇਕੱਲੀ ਲੱਗੀ ਹੋਈ। ਆਹ ਦੇਖੋ, ਚੈੱਕ ਕਰੋ, ਉਹੀ ਸਾਈਜ਼ ਬਾਈ, ਉਹੀ ਰਜਾਈ, ਉਹੀ ਗੱਲ, ਉਹੀ ਬਾਤ। ਇਹਦੇ ਆਹ ਚੈੱਕ ਕਰ ਲਓ ਥੱਲੇ ਬਾਈ ਜੀ, ਆਹ ਬੂਲਣ ਲੱਗੀ ਹੋਈ ਹੈ ਇਹਦੇ। ਉਹਦੇ ਪ੍ਰਿੰਟ ਸੀ ਬਾਈ, ਇਹਦੇ ਬੂਲਣ ਲੱਗਿਆ ਹੋਇਆ ਮਾਲ। ਚੈੱਕ ਕਰੋ ਰਜਾਈ ਬਾਈ ਜੀ, ਉਨਾ ਹੀ ਵਜਨ ਹੈ, ਉਹੀ ਗੱਲ ਹੈ, ਉਹੀ ਬਾਤ ਹੈ, ਉਹੀ ਚੀਜ਼ ਹੈ ਬਾਈ ਜੀ। ਕੁਆਲਿਟੀ ਬੰਨੀਓ ਬਾਈ ਜੀ, ਫੁੱਲ ਜ਼ਿੰਮੇਵਾਰੀ ਹੈ। ਆਹ ਦੇਖੋ ਬਾਈ ਜੀ, ਹੋਰ ਡਿਜ਼ਾਈਨ ਦਿਖਾਉਣੇ ਤੁਹਾਨੂੰ, ਦੇਖੋ, ਚੈੱਕ ਕਰੋ।
ਬਾਈ ਜੀ, ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਤੁਹਾਡੀ ਬਸ ਮਿੰਨਤਦਾਰੀ ਵਾਲੀ ਗੱਲ ਹੈ, ਕਿਉਂਕਿ ਤਾਂ ਕਿ ਪਤਾ ਲੱਗ ਸਕੇ। ਮਾਲ ਦੇਖੋ ਬਾਈ ਜੀ, ਕਿੰਨਾ ਸੋਹਣਾ ਮਾਲ ਹੈ, ਦੇਖੋ ਜ਼ੂਮ ਕਰਕੇ ਦਿਖਾਓ। ਦੇਖੋ ਬਾਈ, ਕਿੰਨਾ ਵਧੀਆ ਡਿਜ਼ਾਈਨ ਹੈ। ਨੇ ਸਿਉਣਾ ਸੂਣਾ ਮਾਰੀਆਂ ਬਾਈ ਜੀ, ਬਹੁਤ ਹੀ ਵਧੀਆ ਮਾਰੀਆਂ ਹੁੰਦੀਆਂ। ਉਹ ਕੰਮ ਕੱਚਾ ਜਿਹਾ ਕੰਮ ਨਹੀਂ ਬਾਈ ਜੀ ਕਰਦੇ ਆਪਾਂ। ਤੇ ਆਹ ਦੇਖੋ, ਆਹ ਬਾਈ ਜੀ ਬੂਲਣ ਲੱਗੀ ਹੋਈ ਉੱਤੇ ਦੇ ਥੱਲੇ, ਇਹ ਥੱਲੇ ਬਸ ਆਹੀ ਹੈ, ਬੂਲਣ ਲੱਗੀ ਹੁੰਦੀ ਆ ਬਾਈ ਜੀ। ਦੇਖੋ, ਚੈੱਕ ਕਰੋ। ਇੱਕ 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 ਰੰਗ ਆ ਸੀ ਬਾਈ। ਇਹਦੇ ਦੋ ਦੋ ਪੀਸ, ਤਿੰਨ ਤਿੰਨ ਪੀਸ, ਜਿੰਨੇ ਮਰਜ਼ੀ ਪੀਸ ਲੈਣੇ ਬਾਈ ਜੀ, ਪੀਸ ਮਿਲ ਜਾਣਗੇ। ਦੇਖ ਲਓ, ਇਹਦੇ ਥੱਲੇ ਬਾਈ ਜੀ ਆਹ ਦੇਖੋ, ਆਹ ਬੂਲਣ ਲੱਗੀ ਹੁੰਦੀ ਹੈ। ਇਹਦਾ ਰੇਟ ਬਾਈ ਜੀ ਆਮ ਬਾਜ਼ਾਰ ਦੇ ਵਿੱਚ ਤੁਹਾਨੂੰ 3000 ਦਾ ਜੋੜਾ ਮਿਲਦਾ ਬਾਈ ਜੀ, ਪਰ Manjinder cloth house ਤੇ ਬਾਈ ਜੀ 2500 ਰੁਪਏ ਦਾ ਜੋੜਾ, ਕੁੱਲ 1250 ਰੁਪਏ ਦਾ ਰੇਟ ਹੈ ਜੀ ਰਜਾਈ ਦਾ। ਫੁੱਲ ਜ਼ਿੰਮੇਵਾਰੀ ਹੈ ਇਸ ਗੱਲ ਤੇ ਰੇਟ ਦੀ ਬਾਈ ਜੀ। ਵਾਧਾ ਵਟਾ ਮਾੜਾ ਮੋਟਾ ਬਾਈ ਜੀ ਤੁਰਤ ਹੋ ਜੂਗਾ। 1250 ਦੀ ਇੱਕ ਹੈ, 2500 ਦੀਆਂ ਬਾਈ ਜੀ ਦੋ ਆ। ਫੁੱਲ ਵਧੀਆ ਕੁਆਲਿਟੀ ਦੀ ਚੀਜ਼ ਹੈ ਬਾਈ ਜੀ, ਲਾਂਭਾ ਆ ਜੇ ਆਪਾਂ ਬੈਠੇ ਆ ਵੀਰ ਜੀ। ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਬਾਈ ਜੀ, ਸਿਆਲ ਦੀ ਰੁੱਤ ਵਾਸਤੇ ਆਪਣੇ ਕੋਲੇ ਸਰਦੀਆਂ 'ਚ ਵਰਤਣ ਵਾਲਾ ਕੋਈ ਵੀ ਸਮਾਨ ਹੈ ਬਾਈ ਜੀ, ਆਪਣੇ ਕੋਲ ਸਾਰਾ ਮਿਲਦਾ ਹੈ। ਮੰਨ ਲਓ ਕੰਬਲ ਹੋ ਗਏ, ਕੰਬਲ ਆਪਣੇ ਕੋਲੇ ਬਹੁਤ ਵੱਡੀ ਤਾਦਾਦ 'ਚ ਹੁੰਦੇ ਆ ਬਾਈ ਜੀ ਕੰਬਲ। ਉਹ ਆਪਣੇ ਕੋਲ ਤੋਲ ਕੇ ਲੈਣੇ, ਤੋਲ ਕੇ ਲੈ ਲਓ, ਮੂਬੀ ਲੈਣੇ, ਮੂਬੀ ਲੈ ਲਓ। ਛੋਟੇ ਤੋਂ ਛੋਟਾ ਤੇ ਬਾਈ ਜੀ ਵੱਡੇ ਤੋਂ ਵੱਡਾ ਹਰ ਇੱਕ ਕੰਬਲ ਆਪਣੇ ਕੋਲੇ ਹੁੰਦਾ ਹੈ। ਖੇਸੀਆਂ ਤੋਂ ਲਾ ਕੇ ਲੋਈਆਂ, ਮਾਫਲਰ ਬਾਈ ਜੀ, ਸਾਰਾ ਕੁਝ ਆਪਣੇ ਕੋਲੇ ਬਾਈ ਜੀ ਹੁੰਦਾ ਹੈ। ਤੇ ਮੋਟਾ ਕੱਪੜਾ ਦਾ ਬਾਈ ਜੀ ਐਡੀ ਆਪਣੇ ਕੋਲੇ ਵੱਡੀ ਡਿਜ਼ਾਈਨ ਦੇ ਵਿੱਚ ਏਕੇ ਟੈਕਸ ਮਾਲ ਦਾ ਕਮਾਲ, ਕੁਆਲਿਟੀ ਚੈੱਕ ਕਰ ਲਓ ਬਾਈ ਜੀ। ਤੇ ਮਾਲ ਆ ਚੈੱਕ ਕਰ ਲਓ ਬਾਈ ਜੀ, ਅਲਪਾਈਨ ਮੈਚਿੰਗ ਬਾਈ ਜੀ, ਇਟਾਲੀਅਨ ਵੂਲ, ਕਾਟਰੇਜ ਤੇ ਵੈਲਵਟ, ਇਹ ਸਾਰਾ ਬਾਈ ਜੀ ਆਪਣੇ ਕੋਲੇ ਮਾਲ ਮਿਲਦਾ ਹੈ। ਖੁੱਲਾ ਕੱਪੜਾ ਬਾਈ ਜੀ, ਆ ਦੇਖ ਲਓ, ਜ਼ੂਮ ਕਰਕੇ ਦਿਖਾ ਦਿਓ, ਖੁੱਲਾ ਕੱਪੜਾ ਬਾਈ ਜੀ, ਤੁਲਮਾ ਜਿਹੜੀਆਂ ਥੱਲੇ ਅੰਡਰ ਸ਼ਰਟਾਂ ਬਣਾਉਣੇ ਆ ਉਹ ਕੱਪੜਾ ਬਾਈ ਜੀ। ਕਹਿਣ ਦਾ ਭਾਵ ਇਹ ਹੈ ਵੀ ਆਪਣੇ ਕੋਲੋਂ ਹਰ ਇੱਕ ਚੀਜ਼ ਮਿਲਦੀ ਹੈ ਵਧੀਆ ਵਾਜਬ ਰੇਟ ਤੇ ਇੱਕ ਨੰਬਰ ਕੁਆਲਿਟੀ ਦੀ ਰੇਟ ਕਰੋ, ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ ਬਾਈ ਜੀ ਆਪਾਂ ਕੁਆਲਿਟੀ ਦਾ ਕੱਪੜਾ ਵੇਚਦੇ ਆਂ। ਮੈਂ ਤੁਹਾਨੂੰ ਵੀ ਬੇਨਤੀ ਇਹੀ ਕਰਦਾ ਵੀ ਬਾਈ ਜੀ ਇੱਕ ਵਾਰੀ ਪੈਸਾ ਲੱਗਦਾ ਜ਼ਰੂਰ, ਤੇ ਪੈਸਾ ਵਧੀਆ ਕੁਆਲਿਟੀ ਵਰਤਿਆ ਕਰੋ, ਮਾੜਾ ਕੱਪੜਾ ਨਾ ਲਿਆ ਕਰੋ। ਮਾੜਾ ਕੱਪੜਾ ਬਾਈ ਜੀ ਲੈ ਕੇ ਬਹਿ ਜਾਂਦਾ ਹੈ, ਉਹ ਵੀ ਪੈਸੇ ਸਮਾਈ ਵੀ ਵਿੱਚੇ ਜਾਂਦੀ ਹੈ। ਸਾਡਾ ਮਕਸਦ ਤਾਂ ਇਹੀ ਹੁੰਦਾ ਬਾਈ ਜੀ, ਚੰਗਾ ਕੱਪੜਾ ਵੇਚਦੇ ਹਾਂ ਅਸੀਂ ਏਕੇ ਟੈਕਸ ਦਾ, ਜ਼ਿਆਦਾਤਰ ਤਾਂ ਮਾਲ ਅਸੀਂ ਏਕੇ ਟੈਕਸ ਦਾ ਵੇਚਦੇ ਹਾਂ ਬਾਈ ਜੀ। ਤੇ ਊਂ ਬਾਈ ਜੀ ਆਪਣੇ ਕੋਲ ਸਾਰਾ ਹੁੰਦਾ, ਸਸਤਾ ਮਹਿੰਗਾ ਜਿਹੋ ਜਿਹਾ ਮਰਜ਼ੀ ਲੈ ਜਾਓ, ਸਾਰਾ ਰੱਖਦੇ ਹਾਂ ਅਸੀਂ। ਤੇ ਗਲਤੀ ਫਲਤੀ ਹੋ ਗਈ ਤਾਂ ਮਾਫ ਕਰਿਓ ਬਾਈ ਜੀ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਬਾਈ ਜੀ। ਇੱਕ ਆਪਣਾ ਜਿਹੜਾ ਆਪਾਂ ਪਾਰਸਲ ਦਾ ਆਪਣੇ ਕੋਲ ਸਹੂਲਤ ਹੈ ਬਾਈ ਜੀ, ਹੈਗੀ ਹੈ, ਜੇ ਕਿਸੇ ਨੇ ਮੰਗਵਾਉਣਾ ਹੋਵੇ ਮੰਗਵਾ ਸਕਦਾ ਹੈ। ਪਰ ਇੱਕ ਇੰਨੀ ਕੁ ਬੇਨਤੀ ਹੈ ਵੀ ਇਕੱਲਾ ਸੂਟ ਨਹੀਂ ਜੀ ਅਸੀਂ ਭੇਜਦੇ, ਉਹਦੇ ਵਿੱਚ ਐਂ ਵੀ 2-4 ਹਜ਼ਾਰ ਦਾ ਮਾਲ ਜੇ ਇਕੱਠਾ ਹੋ ਜੇ ਫਿਰ ਭੇਜ ਦਿੰਦੇ ਆ ਬਾਈ ਜੀ। ਜਿਹੜਾ ਪਾਰਸਲ ਦੀ ਸਹੂਲਤ ਆਪਣੇ ਕੋਲੇ ਹੈਗੀ ਹੈ, ਆਪਾਂ ਭੇਜ ਸਕਦੇ ਹਾਂ, ਜਦੋਂ ਮਰਜ਼ੀ ਫੋਨ ਮਾਰੋ, ਸਕਰੀਨ ਤੇ ਆਪਣਾ ਨੰਬਰ ਚੱਲ ਰਿਹਾ ਹੈ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰ, ਕਮੈਂਟ ਕਰਕੇ ਵੀ ਦੱਸਿਆ ਕਰੋ। ਗਲਤੀ ਫਲਤੀ ਕੋਈ ਮਾਫ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।